ਕੁਲਵਿੰਦਰ ਸਿੰਘ, ਕਿਹੜ ਭੱਜਾ ਜਾਣਾ?
ਓਏ ਯਾਰ, ਮੈਨੂੰ ਬੜੀ ਕਾਹਲੀ।
ਕੀ ਗੱਲ ਹੋ ਗਈ?
ਉਹ ਤੇਰੇ ਭਤੀਜ ਦੀਆਂ ਪਤੰਦਰਾ ਟੱਟੀਆਂ ਨਹੀਂ ਰੁਕਦੀਆਂ। ਮੈਂ ਤਾਂ ਡਾਕਟਰਾਂ ਦੇ ਗੇੜੇ ਕੱਢ ਕੱਢ ਥੱਕ ਗਿਆ ਯਾਰ। ਮੈਨੂੰ ਦੱਸ ਕੋਈ ਨੁਕਤਾ ਯਾਰ।
ਓਏ, ਇਹੋ ਪ੍ਰੋਬਲਮ ਤੇਰੇ ਭਤੀਜ ਨੂੰ ਸੀ।
ਤੇ ਕੀ ਕੀਤਾ ਤੂੰ?
ਉਹ ਮੈਂ ਫਿਰ ਨਾ ਇੱਕ ਸ਼ਾਰਟ ਮੂਵੀ ਵੇਖੀ, ਟੋਪੀ ਵਾਲੇ ਕਿੱਲ।
ਟੋਪੀ ਵਾਲੇ ਕਿੱਲ।
ਹਾਂ, ਉਹਦੇ 'ਚ ਫਿਰ ਫਾਰਮੂਲਾ ਦੱਸਿਆ ਉਹਨਾਂ ਨੇ।
ਕੀ ਪਤੰਦਰਾ ਸੱਪ ਫੜ ਲਿਆ ਤੂੰ?
ਸੱਪ ਕੀ, ਤੇਰੇ ਭਤੀਜ ਨੂੰ ਅੱਜ ਤੱਕ ਟੱਟੀਆਂ ਨਹੀਂ ਹੋਈਆਂ। ਉਹ ਫਾਰਮੂਲਾ।
ਛੇਤੀ ਦੱਸ ਮੈਨੂੰ।
ਉਹ ਲੈ, ਉਹ ਫਾਰਮੂਲਾ ਤਾਂ ਆਪਣੇ ਪੈਰਾਂ 'ਚ ਪਿਆ ਈ।
ਪੈਰਾਂ 'ਚ ਕੀ ਜੰਤਰ ਫੜ ਲਿਆ ਤੂੰ?
ਉਹ ਜੰਤਰ ਹੀ ਆਏ।
ਜੰਤਰ ਆ?
ਇਹ ਫਾਰਮੂਲਾ ਜਦੋਂ ਭਤੀਜ ਨੂੰ ਆਉਣਗੀਆਂ ਟੱਟੀਆਂ, ਉਦੋਂ ਤੋਂ ਵਰਤ ਲਈ।
ਹਾਂ, ਉਦੋਂ ਵਰਤ ਲਈ।
ਤੇ ਨਾਲੇ ਵੇਖ ਲਈ ਟੋਪੀ ਵਾਲੇ ਕਿੱਲ ਮੂਵੀ।
ਯਾ ਬਣਾ ਪਾ ਦੀ ਪਤੰਦਰਾ।
ਉਹ ਕੋਈ ਜੱਬ ਨਹੀਂ ਪੈਂਦਾ, ਸਾਰੀ ਉਮਰ ਤੇਰੇ ਭਤੀਜ ਨੂੰ ਟੱਟੀਆਂ ਨਹੀਂ ਆਉਣਗੀਆਂ।
ਉਹ ਨਹੀਂ ਯਾਰ, ਵੇਖ ਲੈਨੇ ਆ। ਜਿੱਥੇ ਡਾਕਟਰਾਂ ਨੂੰ ਇੰਨੇ ਪੈਸੇ ਦੇ ਤੇ ਕਰੋੜੇ ਵਾਲਾ ਵੀ ਫਾਰਮੂਲਾ ਵਰਤ ਲੈਣੇ।
ਹਾਂ, ਓਏ ਰੋੜੇ ਵਾਲਾ ਵਰਤ ਲਈ। ਤੇ ਜੇ ਕਿਤੇ
ਤੇ ਨਾਲੇ ਤੁਹਾਨੂੰ ਵੀ ਲੱਗੀਆਂ
ਤੁਹਾਨੂੰ ਵੀ ਕੋਈ ਪ੍ਰੋਬਲਮ ਇਦਾਂ ਦੀ ਆਉਂਦੀ ਆ ਤੇ ਇੱਕ ਨਿੱਕਾ ਜਿਹਾ ਰੋੜਾ ਫੜ ਲੈਣਾ ਤੇ ਬਾਕੀ।
ਫੜ ਲੈਣਾ।